ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ,
ਆ ਪਿਛਲੀ ਹੋ ਗਈ ਨਾ ਤਾਂ ਜਿਨ੍ਹਾਂ ਦੇ ਹਿਰਦੇ ਇਹ ਮੇਰੇ ਹਰਿ ਪਰਮੇਸ਼ਰ ਤੂੰ ਵਸਿਆ ਹੈ,
ਤੇ ਤਿਨ ਕੇ ਸਭ ਰੋਗ ਗਵਾਏ।
ਉਹਨਾਂ ਦੇ ਹੰਕਾਰ ਆਦਿਕ ਰੋਗ ਸਾਰੇ ਮਹਾਰਾਜ ਆਪ ਨੂੰ ਗਵਾ ਤੇ ਮੇਟ ਦਿੱਤੇ ਹਨ।
ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ,
ਉਹ ਪੁਰਖ ਮਹਾਰਾਜ ਮੁਕਤ ਹੋ ਗਏ ਜਿਨ੍ਹਾਂ ਨੂੰ ਪਰਮੇਸ਼ਰ ਆਪਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਤਿਨ ਪਵਿੱਤ ਪਰਮ ਪਦ ਪਾਏ।
ਉਹਨਾਂ ਨੂੰ ਮਹਾਰਾਜ ਪਵਿੱਤਰ ਆਪਦੇ ਨਾਮ ਕਰਕੇ ਪਰਮ ਪਦਵੀ ਕੇਵਲ ਮੋਖ ਨੂੰ ਪਾ ਲਿਆ ਹੈ।
ਮੇਰੇ RAM ਹਰ ਜਨ ਆਰੋਗ ਭਏ।
ਹੇ ਮੇਰੇ ਰਾਮ ਪਰਮੇਸ਼ਰ ਹਰੀ, ਤੇਰੇ ਜਨ ਜਿਹੜੇ ਹਨ ਉਹ ਹਉਮੈ ਦੇ ਰੋਗ ਤੋਂ, ਅਗਿਆਨ ਦੇ ਰੋਗ ਤੋਂ, ਕਾਲ ਦੇ ਰੋਗ ਤੋਂ ਅਰੋਗ ਹੋ ਗਏ ਹਨ।
ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ,
ਹੇ ਮੇਰੇ ਹਰਿ ਪਰਮੇਸ਼ਰ, ਗੁਰਾਂ ਦੇ ਬਚਨਾਂ ਦੁਆਰਾ ਜਿਨ੍ਹਾਂ ਨੇ ਮੇਰੇ ਪਿਆਰੇ ਤੇਰੇ ਤਾਈਂ ਜਪਣਾ ਕੀਤਾ ਹੈ,
ਤਿਨ ਕੇ ਹਉਮੈ ਰੋਗ ਗਏ।
ਉਹਨਾਂ ਦੇ ਹੰਕਾਰ ਆਦਿਕ ਰੋਗ ਵੀ ਮਹਾਰਾਜ ਸਾਰੇ ਹੀ ਚਲੇ ਗਏ, ਨਿਵਰਤ ਹੋ ਗਏ ਹਨ।
ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ,
ਦੇਖੋ ਮਹਾਰਾਜ ਬ੍ਰਹਮਾ ਜੀ ਜੋ ਹਨ ਰਜੋਗੁਣ ਦੇ ਰੋਗ ਚਿੰਬੜੇ ਹੈ, ਵਿਸ਼ਨੂੰ ਜੀ ਜਿਹੜੇ ਹਨ ਉਹ ਸਤੋ ਗੁਣ ਦੇ ਰੋਗ ਚਿੰਬੜੇ ਹੋਏ ਹੈ, ਮਹਾਦੇਵ ਤਮੋ ਗੁਣ ਦੇ ਰੋਗ ਚਿੰਬੜੇ ਹੋਏ ਹੈ। ਇਹ ਤਿੰਨਾਂ ਗੁਣਾਂ ਦਾ ਰੋਗ ਇਹਨਾਂ ਨੂੰ ਚਿੰਬੜਿਆ ਹੋਇਆ ਹੈ। ਸਾਤਕੀ ਵਿਸ਼ਨੂੰ ਕਹਾਉਂਦਾ ਹੈ, ਬ੍ਰਹਮਾ ਰਾਜਸੀ ਹੈ, ਸ਼ਿਵ ਜੀ ਤਾਮਸੀ ਹੈ। ਤਾਮਸੀ ਸ੍ਰਿਸ਼ਟ ਸੰਘਾਰੇ ਤਾਮਸੀ ਭਾਈ ਗੁਰਦਾਸ ਜੀ ਲਿਖਿਆ, ਤਮੋ ਗੁਣੀ ਹੋ ਕੇ ਸ੍ਰਿਸ਼ਟੀ ਨੂੰ ਨਾਸ਼ ਕਰਦਾ ਹੈ।
ਵਿੱਚ ਹਉਮੈ ਕਾਰ ਕਮਾਈ।
ਇਹਨਾਂ ਨੂੰ ਹਉਮੈ ਬ੍ਰਹਮਾ ਕਹਿੰਦਾ ਮੇਰੇ ਬਿਨਾਂ ਕੋਈ ਰਚਣ ਵਾਲਾ ਹੀ ਨਹੀਂ, ਕੋਟ ਬ੍ਰਹਮੇ ਜਗ ਸਾਜਣ ਲਾਏ ਨਹੀਂ ਸਮਝਦਾ। ਵਿਸ਼ਨੂੰ ਦੇ ਅੰਦਰ ਇਹ ਖਿਆਲ ਹੈ ਮੈਂ ਪਾਲਣਾ ਕਰਦਾ ਹਾਂ। ਮਹਾਰਾਜ ਕਹਿੰਦੇ ਬ੍ਰਹਮਾ ਵਿਸ਼ਨੂੰ ਫਿਰੇ ਤੈਂ ਅਗਨਤ, ਤਿਨ ਕੋ ਮੋਹ ਪਿਆ ਮਨ ਮਦ ਕਾ। ਮਹਾਦੇਵ ਕਹਿੰਦਾ ਮੈਂ ਹੀ ਸੰਘਾਰਦਾ ਹਾਂ। ਇਹਨੂੰ ਤਿੰਨਾਂ ਗੁਣਾਂ ਦੀ ਹੰਗਤਾ ਕਰਕੇ ਰੋਗੀ ਹੈ, ਹਉਮੈ ਦੇ ਵਿੱਚ ਇਹ ਕਾਰ ਘੁਮਾ ਰਿਹਾ, ਰਾਜਸੀ ਤਾਮਸੀ ਸਾਤਕੀ ਸੁਭਾਵਾਂ ਨਾਲ।
ਜਿਨ ਕੀਏ ਤਿਸਹਿ ਨਾ ਚੇਤਹਿ ਬਪੜੇ,
ਜਿਸ ਵਾਹਿਗੁਰੂ ਨੂੰ ਪੈਦਾ ਕੀਤੇ ਐਸੇ ਬਪੜੇ ਆਪ ਹੀ ਸੁੰਭੂ ਬਣੇ ਬੈਠੇ ਹੈ, ਉਸ ਨੂੰ ਚੇਤੇ ਹੀ ਨਹੀਂ ਕਰਦੇ ਹਨ।
ਹਰ ਗੁਰਮੁਖ ਸੋਝੀ ਪਾਈ।
ਬ੍ਰਹਮਾ ਨੂੰ ਹੰਕਾਰ ਹੋ ਗਿਆ ਸੀ ਮੈਂ ਹੀ ਸ਼ੰਭੂ ਹਾਂ। ਉਸ ਵੇਲੇ ਮਹਾਰਾਜ ਕਹਿੰਦਾ ਤੂੰ ਨਾਲੀ ਤੋਂ ਜੰਮਿਆ ਬ੍ਰਹਮਾ ਕਿਉਂ ਮਾਣ ਕਰਦਾ ਹੈ? ਫਿਰ ਨਾਲੀ ਦਾ ਅੰਤ ਹੀ ਨਾ ਪਾ ਸਕਿਆ ਬ੍ਰਹਮਾ। ਇਸੇ ਪ੍ਰਕਾਰ ਸ਼ਿਵ ਜੀ ਦੇ ਅੰਦਰ ਸੀ ਕਿ ਮੈਂ ਸਤੇ ਪ੍ਰਕਾਸ਼ ਹਾਂ। ਉਸ ਵੇਲੇ ਸਾਧ ਸੰਗਤ ਜੀ ਸ਼ਿਵ ਜੀ ਦੇ ਹੰਕਾਰ ਹੋਣੇ ਕਰਕੇ ਸ਼ਿਵ ਜੀ ਨੂੰ ਕਿਹਾ ਕਿ ਤੂੰ ਜਾ ਹੁਣ ਇੱਕ ਤਾਂ ਪਾਰਸ ਦਾ ਰੂਪ ਧਾਰ ਤੇ ਇੱਕ ਦੱਤਾਤਰੇय ਦਾ ਰੂਪ ਧਾਰ, ਫੇਰ ਤੇਰੀ ਗੱਲ ਬਣੇਗੀ। ਇਸ ਪ੍ਰਕਾਰ ਸ਼ਿਵ ਜੀ ਨੂੰ ਜਨਮ ਧਾਰਨੇ ਪਏ। ਵਿਸ਼ਨੂੰ ਅਵਤਾਰ ਨੂੰ 10 ਅਵਤਾਰ ਹੈ, 10 ਅਵਤਾਰੀ ਰਾਮ ਰਾਜਾ ਆਇਆ, 10 ਅਵਤਾਰ ਧਾਰੇ। ਇਉਂ ਹੰਕਾਰ ਕਰਕੇ ਇਹਨੂੰ ਆਉਣਾ ਪਿਆ।
ਵਿੱਚ ਹਉਮੈ ਕਾਰ ਕਮਾਈ।
ਇਹ ਹਉਮੈ ਚ ਕਾਰ ਕਮਾਉਣੇ ਕਰਕੇ ਆਉਂਦੇ ਜਾਂਦੇ ਹਨ। ਜੁਗਾਂ ਜੁਗਾਂ ਕੇ ਰਾਜੇ ਕੀਏ ਗਾਵੇ ਕਰ ਅਵਤਾਰੀ।
ਜਿਨ ਕੀਏ ਤਿਸਹਿ ਨਾ ਚੇਤਹਿ ਬਪੜੇ।
ਜਿਸ ਵਾਹਿਗੁਰੂ ਨੇ ਪੈਦਾ ਕੀਤੇ ਐਸੇ ਬੱਪੜੇ ਵਿਚਾਰੇ ਤੁੱਛ ਹੈ ਇਹ, ਉਸ ਵਾਹਿਗੁਰੂ ਨੂੰ ਸ਼ੋਧੇ ਚੇਤੇ ਨਹੀਂ ਕਰਦੇ ਹਨ।
ਹਰ ਗੁਰਮੁਖ ਸੋਝੀ ਪਾਈ।
ਉਹ ਸਰੀਰ ਦਾ ਆਪ ਹੀ ਹੰਕਾਰ ਕਰਕੇ ਵੀ ਮੈਂ ਹੀ ਹੈ, ਅਸੀਂ ਘੱਟ ਨਹੀਂ, ਉਹੀ ਰੱਬ ਹੀ ਹੈ। ਇਉਂ ਕਹਿ ਕੇ ਵਿਸ਼ਨੂੰ ਕਹਿੰਦਾ ਮੈਨੂੰ ਹੀ ਪੂਜੋ, ਬ੍ਰਹਮਾ ਕਹਿੰਦਾ ਮੈਨੂੰ ਪੂਜੋ, ਸ਼ਿਵ ਜੀ ਕਹਿੰਦਾ ਮੇਰੇ ਲਿੰਗ ਦੀ ਪੂਜਾ ਕਰੋ। ਇਸ ਪ੍ਰਕਾਰ ਹਉਮੈ ਪਈ ਹੈ ਇਹਨਾਂ ਦੇ ਤਾਂ ਹੀ। ਹਾਂਜੀ,
ਹਰ ਗੁਰਮੁਖ ਸੋਝੀ ਪਾਈ।
ਉਹ ਹਰੀ ਜਿਹੜਾ ਇਹਨਾਂ ਤਿੰਨਾਂ ਦਾ ਪ੍ਰਕਾਸ਼ਕ ਹੈ, ਤਿੰਨਾਂ ਨੂੰ ਰਚਣ ਵਾਲਾ ਹੈ, ਜਿਸ ਨੂੰ ਕਰੋੜਾਂ ਹੀ ਰੋਮ ਰੋਮ ਵਿੱਚ ਰੱਖੇ ਹੈ। ਬ੍ਰਹਮਾ ਵਿਸ਼ਨੂੰ ਕਾਲ ਪੁਰਖ ਕੀ ਦੇਹ ਮੈਂ ਕੋਟਕ ਵਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਅਰਸ਼ ਕਰੋੜ ਦੇ ਰੇਸ। ਉਸ ਦੀ ਹਰੀ ਦੀ ਗੁਰਮੁਖਾਂ ਨੂੰ ਸੋਝੀ ਪਾਈ ਹੈ ਸਤਿਗੁਰਾਂ ਨੂੰ, ਗੁਰਾਂ ਦੁਆਰਾ ਸਮਝ ਪਈ ਹੈ, ਨਹੀਂ ਤਾਂ ਤਿੰਨਾਂ ਦੇਵਤਿਆਂ ਦੀ ਉਪਾਸਨਾ 'ਚ ਹੀ ਸਾਰੇ ਫਸੇ ਪਏ ਆ।
ਹਉਮੈ ਰੋਗ ਸਭ ਜਗਤ ਵਿਆਪਿਆ।
ਇਹ ਹਉਮੈ ਦਾ ਰੋਗ ਸਾਰੇ ਸੰਸਾਰ ਨੂੰ ਵਿਆਪਿਆ ਲੱਗਿਆ ਹੋਇਆ ਹੈ ਭਾਈ।
ਤਿਨ ਕਉ ਜਨਮ ਮਰਨ ਦੁਖ ਭਾਰੀ।
ਜਿਨ੍ਹਾਂ ਨੂੰ ਹਉਮੈ ਦਾ ਰੋਗ ਆ, ਉਹਨਾਂ ਨੂੰ ਭਾਈ ਜਿਵੇਂ ਇਹਨਾਂ ਦੇਵਤਿਆਂ ਨੂੰ ਹੰਗਤਾ ਕਰਕੇ ਵਿਛੋੜਾ ਹੋ ਗਿਆ, ਇਉਂ ਜੰਮਣ ਮਰਨ ਦਾ ਭਾਰੀ ਦੁੱਖ ਉਹਨਾਂ ਨੂੰ ਹੈ। 84 ਲੱਖ ਜੂਨ 'ਚ ਫਿਰਦੇ ਰਹਿੰਦੇ ਆ।
ਗੁਰ ਪ੍ਰਸਾਦੀ ਕੋ ਵਿਰਲਾ ਛੂਟੈ।
ਗੁਰਾਂ ਦੀ ਕਿਰਪਾ ਕਰਕੇ ਕੋਈ ਕੋਈ ਬਿਰਲਾ ਮੁਕਤ ਹੁੰਦਾ ਹੈ, ਛੁਟਕਾਰਾ ਪਾਉਂਦਾ ਹੈ।
ਤਿਸ ਜਨ ਕਉ ਹਉ ਬਲਿਹਾਰੀ।
ਉਸ ਜਨ ਪੁਰਸ਼ ਤੋਂ ਅਸੀਂ ਭਾਈ ਬਲਿਹਾਰ ਜਾਂਦੇ, ਕੁਰਬਾਨ ਜਾਂਦੇ ਹਾਂ, ਜੋ ਮੁਕਤ ਹੋ ਜਾਂਦੇ ਆ।
ਜਿਨ ਸ੍ਰਿਸ਼ਟ ਸਾਜੀ ਸੋਈ ਹਰ ਜਾਣੈ।
ਫਿਰ ਭਾਈ ਜਿਸ ਵਾਹਿਗੁਰੂ ਨੇ ਸ੍ਰਿਸ਼ਟੀ ਸਾਜੀ ਹੈ, ਉਹ ਹਰੀ ਆਪ ਹੀ ਜਾਣਦਾ ਸਾਰਿਆਂ ਦੀ ਹਾਲਤ ਨੂੰ।
ਤਾ ਕਾ ਰੂਪ ਅਪਾਰੂ।
ਉਹਦਾ ਰੂਪ ਵਿਸ਼ਨੂੰ ਵਰਗਾ ਹੈ, ਚਾਰ ਬਾਹਾਂ ਵਾਲਾ ਹੈ ਕਿ ਬ੍ਰਹਮਾ ਦੇ ਚਾਰ ਮੂੰਹਾਂ ਵਰਗਾ ਹੈ ਕਿ ਸ਼ਿਵ ਜੀ ਦੇ ਪੰਜਾਂ ਮੂੰਹਾਂ ਵਰਗਾ ਹੈ। ਕਹਿੰਦੇ ਨਾ ਭਾਈ, ਇਹ ਸਭ ਪ੍ਰਕਿਰਤੀ ਚ ਆਕਾਰ ਹੈ। ਤਾਂ ਕਾ ਰੂਪ ਅਪਾਰੋ, ਉਸ ਵਾਹਿਗੁਰੂ ਦਾ ਰੂਪ ਪਾਰਾਵਾਰ ਤੋਂ ਰਹਿਤ ਹੈ। ਇਹ ਪਾਰਾਵਾਰ ਵਾਲੀਆਂ ਚੀਜ਼ਾਂ ਹਨਗੀਆਂ।
ਨਾਨਕ ਆਪੇ ਵੇਖ ਹਰ ਬਿਗਸੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਆਪੇ ਆਪ ਹਰੀ ਹੈ, ਆਪ ਹੀ ਸਾਰਿਆਂ ਨੂੰ ਵੇਖਦਾ ਹੈ, ਆਪ ਹੀ ਗੁਰਾਂ ਦੁਆਰਾ ਤਤਵੇਤਾ ਹੋ ਕੇ ਵੇਖਦਾ ਹੈ, ਆਪ ਹੀ ਪ੍ਰਸੰਨ ਹੁੰਦਾ ਹੈ।
ਗੁਰਮੁਖ ਬ੍ਰਹਮ ਵਿਚਾਰੂ।
ਹੇ ਗੁਰਮੁਖ, ਉਹ ਬ੍ਰਹਮ ਹੈ ਭਾਈ, ਵਿਚਾਰ ਨਾ ਕਰੋ, ਜੋ ਸਾਰਿਆਂ ਦਾ ਆਤਮਾ ਆਪਣਾ ਆਪ ਰੂਪ ਹੈ।